ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਨੇ ਇੱਕ ਡਿਜ਼ਾਈਨ ਰੈਡੀ ਕੀਤਾ। ਇਹ ਆਪਾਂ ਨੇ ਪਹਿਲਾਂ ਵੀ ਕੀਤਾ ਸੀ। ਪਹਿਲਾਂ ਆਪਾਂ ਨੇ georgette stuff, shimmer stuff and velvet stuff ਦੇ ਉੱਪਰ ਰੈਡੀ ਕੀਤਾ ਸੀ। ਅਗੇਨ ਹੁਣ ਆਪਾਂ ਨੇ ਸੀਜ਼ਨ ਦੇ ਅਕੋਰਡਿੰਗ ਗਰਮੀਆਂ ਵਾਲੇ ਸਟੱਫ, ਮੀਨਜ਼ ਕਾਟਨ ਸਟੱਫ ਦੇ ਉੱਪਰ ਆਪਾਂ ਨੇ ਇਹ ਵਾਲੇ 5 ਸੂਟ ਰੈਡੀ ਕੀਤੇ ਨੇ। 5 ਸੂਟ ਨੇ ਜਿਹੜੇ ਪਿਓਰ ਕਾਟਨ ਦੇ ਰੈਡੀ ਕੀਤੇ ਹੋਏ ਨੇਗੇ, ਕਾਟਨ ਸਟੱਫ ਦੇ ਉੱਪਰ ਰੈਡੀ ਕੀਤੇ ਹੋਏ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਫਸਟ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ, ਬਹੁਤ ਹੀ ਪਿਆਰਾ ਕਲਰ ਹੈਗਾ, ਪਿਓਰ ਕਾਟਨ ਦਾ ਸਟੱਫ ਹੈ ਜੀ। ਅਗਰ ਕਸਟਮਰ ਨੇ ਲਾਈਨਿੰਗ ਲਗਵਾਉਣੀ ਹੈ, ਲਾਈਨਿੰਗ ਲਗਵਾ ਵੀ ਸਕਦਾ। ਅਗਰ ਵਿਦਆਊਟ ਆ ਲਾਈਨਿੰਗ ਸਟਿਚ ਕਰਵਾਉਣਾ ਚਾਹੁੰਦਾ, ਵਿਦਆਊਟ ਆ ਲਾਈਨਿੰਗ ਵੀ ਕਰਵਾ ਸਕਦਾ। ਇਹਦੇ ਆਪਾਂ ਜੀ ਘੇਰੇ ਦੇ ਉੱਪਰ ਨੀਚੇ ਟ੍ਰਿਪਲ ਕੱਟ ਵਰਕ ਦਿੱਤਾ ਹੋਇਆ ਹੈਗਾ, ਇਹ ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਪਿਆਰਾ ਕੱਟ ਵਰਕ ਬਣਿਆ ਹੋਇਆ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ। ਮੈਂ ਤੁਹਾਨੂੰ ਇੱਕ ਵਾਰ ਕਲੋਜ਼ ਤੋਂ ਦਿਖਾ ਦੇਣੀ ਹੈਗੀ। ਤੇ ਇਹ ਵਾਲੇ ਜਿਹੜੇ ਉੱਪਰ ਨੂੰ ਆ ਫਲਾਵਰ ਜਾਂਦੇ ਨੇ, ਬਣੇ ਹੋਏ ਨੇ। ਇੱਕ ਇੱਧਰਲੀ ਸਾਈਡ ਆ, ਲੈਫਟ ਸਾਈਡ ਆ, ਇੱਕ ਰਾਈਟ ਸਾਈਡ ਬਣਿਆ ਹੋਇਆ ਹੈਗਾ। ਦੋਨੋਂ ਸਾਈਡ ਸੂਟ ਦੀ ਫੁੱਲ ਲੁੱਕ ਕੁਛ ਇਸ ਟਾਈਪ ਦੀ ਹੈ। ਇਹ ਘੇਰੇ ਦਾ ਵਰਕ ਆ ਗਿਆ। ਇਹਦੇ ਜਿਹੜੇ ਸਲੀਵਸ ਤੇ ਵਰਕ ਹੋਇਆ ਹੋਇਆ ਤੇ ਬਾਟਮ ਤੇ ਵਰਕ ਹੋਇਆ ਹੋਇਆ। ਇਹ ਆਪਣਾ ਵੱਡੇ ਪਣੇ ਦਾ ਸੂਟ ਸੀ, ਇਸ ਲਈ ਆਪਾਂ ਨੇ ਇਹਦੇ ਉਹ ਜਿਹੜੀ ਉਲਟ ਸਾਈਡ ਆ, ਆਈ ਮੀਨ ਜੋ ਦੂਸਰੀ ਸਾਈਡ, ਆਪਾਂ ਨੇ ਬਾਹਾਂ ਤੇ ਪੌਂਚਿਆਂ ਦਾ ਵਰਕ ਕੀਤਾ। ਬਾਹਾਂ ਤੇ ਜਿਹੜਾ ਇੱਦਾਂ ਹੀ ਟ੍ਰਿਪਲ ਕੱਟ ਵਰਕ ਬਣਿਆ ਹੋਇਆ, ਮੈਂ ਤੁਹਾਨੂੰ ਦੂਸਰੇ ਸੂਟ ਦੇ ਉੱਪਰ ਪੂਰੀ ਚੰਗੀ ਤਰ੍ਹਾਂ ਦਿਖਾ ਦੇਣੀ ਹੈ ਜੀ। ਤੇ ਇਹ ਵਾਲਾ ਜਿਹੜਾ ਫਲਾਵਰ ਬਣਿਆ ਹੋਇਆ ਬਾਹਾਂ ਦੇ ਉੱਪਰ, ਬਾਹਾਂ ਤੇ ਪੌਂਚਿਆਂ ਦੇ ਉੱਪਰ ਆਪਣਾ ਇਸ ਟਾਈਪ ਦਾ ਕੱਟ ਵਰਕ ਹੋਇਆ। ਫਸਟ ਸੂਟ ਬਹੁਤ ਹੀ ਪਿਆਰਾ ਬਣ ਕੇ ਰੈਡੀ ਹੋਇਆ ਹੋਇਆ। ਇਹਦੇ ਨਾਲ ਜਿਹੜਾ ਆਪਣੇ ਦੁਪੱਟਾ ਡਾਈ ਹੋਣਾ ਗਿਆ ਹੈ, ਦੁਪੱਟਾ ਟਾਈ ਐਂਡ ਡਾਈ ਹੋਣਾ ਗਿਆ ਹੈ। ਇੱਕ ਇਹ ਵਾਲਾ ਕਲਰ ਜੀ ਕੈਜਰੀ ਜਾਂ ਇੱਕ ਇਹ ਵਾਲਾ ਕਲਰ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਆ। ਫਸਟ ਸੂਟ ਮੈਂ ਪ੍ਰਾਈਜ਼ ਹੈ ਜਿਹੜਾ ਵੀਡੀਓ ਦੇ ਵਿੱਚ ਹੀ ਸਾਰੇ ਸੂਟਾਂ ਦਾ ਮੈਂਸ਼ਨ ਕਰ ਦਾਂਗੀ ਜੀ। ਸੈਕਿੰਡ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਹੈਗਾ, ਇਹ ਵੀ ਕਾਟਨ ਸਟੱਫ ਦੇ ਉੱਪਰ ਰੈਡੀ ਕੀਤਾ ਹੈਗਾ। ਇਹ ਕਾਟਨ ਲੀਲਨ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਇਹ ਵੀ ਬਹੁਤ ਪਿਆਰਾ ਸੂਟ ਰੈਡੀ ਬਣ ਕੇ ਰੈਡੀ ਹੋਇਆ ਹੈ। ਇਹਤੇ ਆਪਾਂ ਨੇ ਮਜੈਂਟਾ ਕਲਰ ਦਾ ਵਰਕ ਕੀਤਾ, ਸੇਮ ਐਸ ਹੀ ਵਰਕ ਕੀਤਾ ਹੋਇਆ ਹੈਗਾ। ਪ੍ਰਾਈਜ਼ ਹੈ ਜਿਹੜਾ ਜੀ ਸਾਰਿਆਂ ਦਾ ਡਿਫਰੈਂਟ ਅਲੱਗ-ਅਲੱਗ ਰਹੂਗਾ। ਜਿਹੜਾ ਆਪਣਾ ਫਸਟ ਸੂਟ ਦਾ ਪ੍ਰਾਈਜ਼ ਆ, ਇਹਦਾ ਸਿਰਫ ਆਪਾਂ ਨੇ 1000 ਰੁਪਏ ਦੇ ਵਿੱਚ ਕਸਟਮਰ ਨੂੰ ਵਰਕ, ਪੌਂਚਿਆਂ ਦਾ ਵਰਕ, ਬਾਹਾਂ ਦਾ ਵਰਕ ਤੇ ਸ਼ਰਟ ਦਾ ਵਰਕ ਤੇ ਵਿਦ ਫੈਬਰਿਕ ਆਪਾਂ ਨੇ ਰੈਡੀ ਕਰਕੇ ਦਿੱਤਾ। ਸਟੱਫ ਵੀ ਬਹੁਤ ਸੌਫਟ ਆ ਜੀ, ਮਤਲਬ ਕਿ ਮਿਕਸ ਨਹੀਂ ਹੈਗਾ, ਪਿਓਰ ਕਾਟਨ ਹੈ, ਬਿਲਕੁਲ ਸੌਫਟ ਵਾਲੀ। ਇਹ ਸੈਕਿੰਡ ਸੂਟ ਵੀ ਆਪਾਂ ਨੇ ਸੇਮ ਪ੍ਰਾਈਸ ਦੇ ਵਿੱਚ ਰੈਡੀ ਕੀਤਾ ਜੀ। ਇੱਕ ਇਹਦੇ ਵਿੱਚ ਆਪਾਂ ਨੇ ਥਰਡ ਸੂਟ ਰੈਡੀ ਕੀਤਾ ਹੈਗਾ। ਇਹ ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ। ਇਹ ਵੀ ਆਪਾਂ ਨੇ ਬਲੂ ਐਂਡ ਵਾਈਟ ਦਾ ਕੀਤਾ ਹੈਗਾ। ਇਹ ਆਪਾਂ ਨੇ ਰਾਮਟੈਕਸ ਫੈਬਰਿਕ ਦੇ ਉੱਪਰ ਰੈਡੀ ਕੀਤਾ ਸੀ। ਇਹ 1300 ਰੁਪਏ ਦੇ ਵਿੱਚ ਆਪਾਂ ਨੇ ਰੈਡੀ ਕੀਤਾ ਹੋਇਆ। ਵਰਕ ਆ ਜਿਹੜਾ ਸੇਮ ਹੀ ਹੋਇਆ ਹੋਇਆ ਐਜ਼ it is, ਮਤਲਬ ਕਿ ਜਿੱਦਾਂ ਉਹਦੀ ਸ਼ਰਟ ਤੇ ਹੋਇਆ ਸੀ ਉਵੇਂ ਹੀ ਸ਼ਰਟ ਤੇ ਹੋਇਆ ਹੋਇਆ, ਉਵੇਂ ਹੀ ਆਪਾਂ ਨੇ ਪੌਂਚਿਆਂ ਦੇ ਉੱਪਰ ਵਰਕ ਕੀਤਾ ਤੇ ਬਾਹਾਂ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ। ਇਹ ਆਪਣੇ ਤਿੰਨੋਂ ਸੂਟ ਨੇ ਜਿਹੜੇ ਕਸਟਮਰ ਦੇ ਨੇਗੇ। ਇੱਕ ਆਪਾਂ ਨੇ ਇਹ ਵਾਲਾ ਸੂਟ ਕੀਤਾ, ਬਾਟਮ ਵਰਕ ਦੇ ਨਾਲ ਰੈਡੀ ਕੀਤਾ ਹੋਇਆ ਜੀ। ਬਾਟਮ ਵਰਕ ਮਤਲਬ ਕਿ ਉਹਨਾਂ ਤੇ ਵੀ ਸੇਮ ਹੀ ਇੱਦਾਂ ਹੋਇਆ ਹੋਇਆ।
ਬਹੁਤ ਹੀ ਸੋਹਣਾ ਚੈੱਕ ਦਾ ਦੇਖੋ, ਆਪਾਂ ਨੇ ਬਾਟਮ ਲਗਵਾਈ ਹੋਈ ਹੈ, ਪਿਓਰ ਕਾਟਨ ਦੀ ਬਾਟਮ ਆ। ਬਹੁਤ ਹੀ ਵਧੀਆ ਸਟੱਫ ਆ, ਨਿਊ ਸਟੱਫ ਆਇਆ ਸੀ ਆਪਣੇ ਕੋਲੇ, ਆਪਾਂ ਨੇ ਬਾਟਮ ਲਈ ਯੂਜ਼ ਕੀਤਾ ਹੈਗਾ। ਇਹਦੇ ਨਾਲ ਜਿਹੜੀ ਆਪਾਂ ਨੇ ਸ਼ਰਟ ਲਗਵਾਈ ਹੈ, ਇਹ ਵਾਲੀ ਲਗਵਾਈ ਹੈ। ਇਹ ਆਪਣੇ ਕੋਲੇ ਜਿਹੜਾ ਸੂਟ ਹੈਗਾ ਜੀ, ਇਹ ਐਕਸਟਰਾ ਸੂਟ ਆ। ਅਗਰ ਕੋਈ ਕਸਟਮਰ ਬਾਏ ਕਰਨਾ ਚਾਹੁੰਦਾ, ਇਹ 750 ਰੁਪਏ ਦਾ ਸੂਟ ਆ। ਪੌਂਚਿਆਂ ਤੇ ਵਰਕ ਹੋਇਆ ਹੋਇਆ ਤੇ ਸ਼ਰਟ ਆ ਜਿਹੜੀ ਪਿਓਰ ਕਾਟਨ ਦੀ, ਸਟੱਫ ਆ ਜਿਹੜਾ ਬਿਲਕੁਲ ਨੋ ਨੀਡ ਲਾਈਨਿੰਗ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ ਇਹਦੇ ਨੀਚੇ। ਐਂਡ ਜੇ ਕਿਸੇ ਕਸਟਮਰ ਨੇ ਲਗਵਾਉਣੀ ਹੈ, ਫਿਰ ਵੀ ਲਗਵਾ ਸਕਦੇ ਹੋ। ਬਿਲਕੁਲ ਮਿਕਸ ਨਹੀਂ ਹੈਗਾ, ਬਿਲਕੁਲ ਸੌਫਟ ਵਾਲੀ ਕਾਟਨ ਹੈ ਜੀ। ਮੈਂ ਇੱਕ ਵਾਰ ਤੁਹਾਨੂੰ ਇਹ ਚੈੱਕ ਵੀ ਕਰਵਾ ਦੇਣੀ ਆ। ਇਹ ਦੇਖੋ ਸਟੱਫ। ਇੱਕ ਆਪਾਂ ਨੇ ਇਹਦੇ ਵਿੱਚ ਇਹ ਵਾਲਾ ਐਕਸਟਰਾ ਸੂਟ ਰੈਡੀ ਕੀਤਾ ਹੈਗਾ। ਇਹ ਵਾਈਟ ਕਲਰ ਦੀ ਸ਼ਰਟ ਹੈ, ਵਿੱਚ ਬਲੈਕ ਕਲਰ ਦੇ ਫਲਾਵਰ ਬਣੇ ਹੋਏ ਨੇ, ਬਹੁਤ ਹੀ ਪਿਆਰੇ ਫਲਾਵਰ ਬਣੇ ਹੋਏ ਨੇ। ਇਹਦੇ ਨਾਲ ਆਪਾਂ ਨੇ ਜਿਹੜੀ ਬਲੈਕ ਕਲਰ ਦੀ ਬਾਟਮ ਲਗਵਾਈ ਹੈ, ਬਾਟਮ ਦੇ ਉੱਪਰ ਵੀ ਆਪਾਂ ਨੇ ਸੇਮ ਐਜ਼ it is he work ਕੀਤਾ ਜੀ। ਇਹਦਾ ਜਿਹੜਾ ਪ੍ਰਾਈਸ ਹੈਗਾ, ਇਹਦਾ ਪ੍ਰਾਈਸ ਹੈ ਸਿਰਫ 700 ਰੁਪਇਆ। ਅਗਰ ਕੋਈ ਕਸਟਮਰ ਬਾਏ ਕਰਨਾ ਚਾਹੁੰਦਾ ਤਾਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦਾ। ਇਹ ਦੋਨੋਂ ਸੂਟ ਨੇ ਜਿਹੜੇ ਆਪਣੇ ਕੋਲੇ ਐਕਸਟਰਾ ਰੈਡੀ ਕੀਤੇ ਹੋਏ ਨੇ। ਅਗਰ ਕੋਈ ਕਸਟਮਰ ਹੋਰ ਵੀ ਸੂਟ ਆਪਣਾ ਫੈਬਰਿਕ ਭੇਜ ਕੇ ਰੈਡੀ ਕਰਵਾਉਣਾ ਚਾਹੁੰਦਾ ਤਾਂ ਆਪਣਾ ਫੈਬਰਿਕ ਭੇਜ ਕੇ ਵੀ ਰੈਡੀ ਕਰਵਾ ਸਕਦਾ। ਅਗਰ ਕਿਸੇ ਕਲਰ ਤੇ ਹੋਰ ਕਸਟਮਾਈਜ਼ ਕਰਵਾਉਣਾ ਚਾਹੁੰਦਾ ਤਾਂ ਤੁਸੀਂ ਕਿਸੇ ਕਲਰ ਤੇ ਹੋਰ ਕਸਟਮਾਈਜ਼ ਕਰਵਾ ਸਕਦੇ ਹੋ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਜੀ, ਤਾਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਮੇਰਾ ਨੰਬਰ 9854562231 ਵਾਲੇ ਨੰਬਰ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ ਜੀ। ਇਸੇ ਤੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਕੋਈ ਵੀ ਡਿਜ਼ਾਈਨ ਦਾ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਵੀ ਤੁਸੀਂ ਇਹੀ ਡਿਜ਼ਾਈਨ ਜਿਹੜਾ ਮੈਂ ਦਿਖਾਇਆ ਹੈਗਾ ਸਿਰਫ ਉਹੀ ਰੈਡੀ ਕਰਵਾਉਣਾ, ਤੁਸੀਂ ਆਪਣਾ ਵੀ ਕੋਈ ਡਿਜ਼ਾਈਨ ਸੈਂਡ ਕਰਕੇ ਰੈਡੀ ਕਰਵਾ ਸਕਦੇ ਹੋ ਤੇ ਆਪਣਾ ਫੈਬਰਿਕ ਭੇਜ ਕੇ ਵੀ ਰੈਡੀ ਕਰਵਾ ਸਕਦੇ ਹੋ। Thank you ਜੀ।